ਮਾਏ ਨੀ ਸੁਣ ਮੇਰੀਏ ਮਾਏ, ਇੱਕ ਉੱਚਾ ਬੁਰਜ ਚੁਨਾਹ ਨੀ, ਵਿੱਚ ਚਰਖਾ ਦੀ ਮੋਰੀਆਂ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ। ਮੈਂ ਤੱਕਦੀ ਉਹਨੂੰ ਰੱਜਾਂ ਨਾ, ਮੈਂ ਤੱਕਦੀ ਉਹਨੂੰ ਰੱਜਾਂ ਨਾ, ਨਾ ਉਹਨੂੰ ਵੇਖੇ ਬਿਨ ਆਉਂਦਾ ਮੈਨੂੰ ਸਾਹ ਨੀ। ਮਾਏ ਨੀ ਸੁਣ ਮੇਰੀਏ ਮਾਏ, ਇੱਕ ਉੱਚਾ ਬੁਰਜ ਚੁਨਾਹ ਨੀ, ਵਿੱਚ ਚਰਖਾ ਦੀ ਮੋਰੀਆਂ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ। ਇੱਕ ਧੀ ਦਾ ਦਰਦ ਇੱਕ ਮਾਂ ਤੋਂ ਬਿਨਾਂ ਕੋਈ ਹੋਰ ਨਹੀਂ ਪਹਿਚਾਨ ਸਕਦਾ। ਇੱਕ ਧੀ ਦਾ ਦਰਦ ਮਾਂ ਤੋਂ ਬਿਨਾਂ ਕੋਈ ਹੋਰ ਜਾਣ ਨਹੀਂ ਸਕਦਾ। ਮਾਵਾਂ ਤੇ ਧੀਆਂ ਦੀ ਏਡੀ ਗੂੜ੍ਹੀ ਸਾਂਝ ਹੁੰਦੀ ਹੈ। ਧੀ ਸਹੁਰੇ ਘਰ ਦੇ ਵਿੱਚ ਜੇ ਦੁਖੀ ਵੀ ਹੈ ਨਾ, ਤੇ ਮਾਂ ਨੂੰ ਅਹਿਸਾਸ ਹੋ ਜਾਂਦਾ, ਉਹਦਾ ਜੀਅ ਲੱਗਣੋਂ ਹਟ ਜਾਂਦਾ। ਉਹਨੂੰ ਐਂ ਲੱਗਦਾ ਜਿਵੇਂ ਕੁਛ ਉਹਦਾ ਗੁਆਚ ਗਿਆ ਹੋਵੇ ਤੇ ਉਹ ਮਾਂ ਕਮਲੀ ਝੱਲੀ ਹੋ ਜਾਂਦੀ ਹੈ ਜੇ ਕਿਤੇ ਉਹਦੀ ਧੀ ਤੇ ਕੋਈ ਦੁੱਖ ਆਣ ਪਵੇ। ਰੱਬ ਨਾ ਕਰੇ ਕਿਸੇ ਵੀ ਧੀ ਦੇ ਨਾਲ ਐਂ ਹੋਵੇ, ਰੱਬ ਨਾ ਕਰੇ ਕਿਸੇ ਮਾਂ ਦੇ ਦਿਲ 'ਚ ਧੀ ਪ੍ਰਤੀ ਐਡੀ ਨਫ਼ਰਤ ਪੈ ਜੇ, ਧੀਆਂ ਇਹੋ ਜਿਹੇ ਕੰਮ ਕਰ ਜਾਣ ਕਿ ਮਾਪੇ ਕਹਿਣ, ਮਾਂ ਕਵੇ ਕਿ ਏਦੂੰ ਮੇਰੇ 'ਚ ਬਾਂਝਪਨ ਹੁੰਦਾ ਉਹ ਚੰਗਾ ਸੀ, ਤੈਨੂੰ ਜੰਮਣ ਨਾਲੋਂ ਮੈਂ ਬੇ-ਔਲਾਦ ਹੁੰਦੀ ਉਹ ਚੰਗਾ ਸੀ। ਮੈਨੂੰ ਇੱਕ ਸੰਤਾਪ ਸੀ ਕਿ ਮੇਰੇ ਔਲਾਦ ਨਹੀਂ ਹੋਈ, ਮੈਨੂੰ ਸ਼ਿਕਵਾ ਰਹਿਣਾ ਸੀ, ਪਰ ਤੂੰ ਹੋ ਕੇ ਵੀ ਜਿਹੜਾ ਕੁਛ ਮੇਰੇ ਨਾਲ ਕਰ ਗਈ ਆ, ਸ਼ਾਇਦ ਇਹ ਉਸ ਤੋਂ ਵੀ ਵੱਡਾ ਦਰਦ ਆ ਮੇਰੇ ਲਈ। ਸ਼ਾਇਦ ਮੈਂ ਉਸ ਘੜੀ ਨੂੰ ਕੋਸ ਰਹੀ ਹਾਂ ਜਿਹੜੀ ਘੜੀ ਤੂੰ ਜਨਮ ਲਿਆ ਸੀ। ਜਿਹੜੀ ਮਾਂ 9 ਮਹੀਨੇ ਪੇਟ ਦੇ ਵਿੱਚ ਰੱਖਦੀ ਆ, ਆਪਣੇ ਖੂਨ ਦੇ ਨਾਲ ਸਿੰਜਦੀ ਆ, ਬੱਚੇ ਦਾ ਜਨਮ ਹੋਣ ਤੋਂ ਪਹਿਲਾਂ 9 ਮਹੀਨੇ ਉਹ ਬੜੇ ਵੱਡੇ ਸੁਪਨੇ ਸਜਾਉਂਦੀ ਆ ਆਉਣ ਵਾਲੇ ਬੱਚੇ ਲਈ, ਕਿਉਂਕਿ ਲੋਕਾਂ ਲਈ ਜ਼ਰੂਰ ਇਹ ਸਵਾਰਥ ਹੋ ਸਕਦਾ, ਪਰਿਵਾਰ ਲਈ ਹੋ ਸਕਦਾ, ਨਹੀਂ ਮੁੰਡਾ ਹੀ ਹੋਵੇ, ਨਹੀਂ ਆਹ ਹੋਵੇ। ਮਾਂ ਇੱਕ ਚੀਜ਼ ਹੀ ਰੱਬ ਤੋਂ ਮੰਗਦੀ ਆ ਕਿ ਚਾਹੇ ਧੀ ਹੋਵੇ, ਚਾਹੇ ਪੁੱਤ ਹੋਵੇ, ਮੇਰਾ ਜਿਉਣਾ ਜਾਗਣਾ ਜੀਅ ਹੋਵੇ। ਹੁਣ ਆਪਾਂ ਦੋਨਾਂ ਪੱਖਾਂ ਨੂੰ ਰੱਖਣਾ। ਇੱਕ ਤਾਂ ਮਾਂ ਤੇ ਧੀ ਦਾ ਉਹ ਰਿਸ਼ਤਾ, ਜਿਹੜੇ ਰਿਸ਼ਤੇ ਦੇ ਵਿੱਚ ਜੇ ਮਾਪਿਆਂ ਦੀ ਧੀ ਔਖੀ ਆ ਤਾਂ ਉਹ ਮਾਂ ਨੂੰ ਕਿਵੇਂ ਸੁਨੇਹਾ ਦਿੰਦੀ ਆ। ਜਿਵੇਂ ਕਿ ਮੁੱਢਲੀਆਂ ਸਤਰਾਂ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ, ਮਾਏ ਨੀ ਸੁਣ ਮੇਰੀਏ ਮਾਏ, ਇੱਕ ਉੱਚਾ ਬੁਰਜ ਚੁਨਾਹ ਨੀ। ਇਹ ਇੱਕ ਉਹ ਧੀ ਦਾ ਦਰਦ ਆ, ਜਿਹੜੀ ਧੀ ਹੱਸਦੀ ਵਸਦੀ ਆ ਰੰਗੀਆਂ ਆਪਦੇ ਪਰਿਵਾਰ ਦੇ ਵਿੱਚ, ਬੇਖਬਰ ਉਸ ਦੁਨੀਆ ਤੋਂ ਹੁੰਦੀ ਆ, ਉਸ ਰੱਬ ਤੋਂ ਹੁੰਦੀ ਆ। ਪਤਾ ਨਹੀਂ ਹੁੰਦਾ ਕਿ ਚੰਦ ਕਦਮਾਂ ਦਾ ਪੈਂਡਾ ਜਿਹੜਾ ਉਹਦੇ ਸਾਥੀ ਦੇ ਨਾਲ ਉਹਦਾ ਜਿਹੜਾ ਇਹ ਪੈਂਡਾ ਇਹ ਵਿਖੜ ਜਾਣਾ, ਉਹਦੇ ਸਾਥੀ ਨੇ ਉਹਨੂੰ ਅੱਧ ਵਾਟੇ ਛੱਡ ਕੇ ਚਲਾ ਜਾਣਾ। ਫਿਰ ਉਹਦੇ ਦਰਦ ਦੇ ਵਿੱਚ ਬਿਆਨ ਕਰਦੀ ਆ, ਕਿਉਂਕਿ ਪਤੀ ਜਿੱਦਾਂ ਦਾ ਮਰਜ਼ੀ ਹੋਵੇ, ਔਰਤ ਦੇ ਸਿਰ ਦਾ ਤਾਜ ਹੁੰਦਾ। ਪਤੀ ਦੇ ਹੁੰਦਿਆਂ ਔਰਤ ਆ ਜਿਹੜੀ, ਉਹ ਆਪਣੇ ਆਪ ਨੂੰ ਮਹਿਫੂਜ਼ ਸਮਝਦੀ ਆ। ਫਿਰ ਉਹ ਆਪਣਾ ਦਰਦ ਆ ਜਿਹੜਾ ਕਿਸੇ ਨਾਲ ਹੋਰ ਨਹੀਂ ਵੰਡ ਸਕਦੀ, ਕਿਉਂਕਿ ਜਾਂ ਤਾਂ ਉਸ ਮਾਂ ਨੂੰ ਪਤਾ ਜਿਹਦੀ ਧੀ ਔਖੀ ਆ, ਤੇ ਜਾਂ ਉਸ ਧੀ ਨੂੰ ਪਤਾ ਹੁੰਦਾ ਕਿ ਮੈਂ ਜਾਵਾਂ ਤੇ ਆਪਦੀ ਮਾਂ ਨਾਲ ਦਰਦ ਫਰੋਲਾਂ, ਹਨਾ। ਫਿਰ ਉਹ ਧੀ ਆਪਣੀ ਮਾਂ ਨੂੰ ਦੱਸਦੀ ਆ, ਮਾਏ ਨੀ ਸੁਣ ਮੇਰੀਏ ਮਾਏ, ਇੱਕ ਉੱਚਾ ਬੁਰਜ ਚਨਾਹ ਨੀ, ਵਿੱਚ ਰਖਾ ਦੀ ਮੋਰੀਆਂ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ। ਉਹ ਸੋਹਣਾ ਕੋਈ ਹੋਰ ਨਹੀਂ ਹੁੰਦਾ ਉਹਦਾ, ਉਹ ਸੋਹਣਾ ਉਹਦਾ ਉਹੀ ਜਿਹਦੇ ਨਾਲ ਉਹ ਵਿਆਹੀ ਜਾਂਦੀ ਆ, ਉਹਦੀ ਜ਼ਿੰਦਗੀ ਦਾ ਹਮਸਫਰ ਹੁੰਦਾ, ਜਿਹੜਾ ਉਹਨੂੰ ਅੱਧ ਵਾਟੇ ਛੱਡ ਕੇ ਚਲਾ ਜਾਂਦਾ। ਸ਼ਾਇਦ ਉਹ ਇੰਨੇ ਕੁ ਸਦਮੇ 'ਚ ਆ ਜਾਂਦੀ ਆ, ਇੰਨੇ ਕੁ ਦੁੱਖ ਦੇ ਵਿੱਚ ਆ ਜਾਂਦੀ ਆ ਕਿ ਉਹਨੂੰ ਐਂ ਲੱਗਦਾ ਕਿ ਇਹਨਾਂ ਸ਼ਬਦਾਂ ਨੂੰ ਜੇ ਮੈਂ ਕਲਮ ਦੇ ਨਾਲ ਲਿਖ ਲਾਂ, ਸ਼ਾਇਦ ਕਲਮ ਕੋਈ ਮੈਨੂੰ ਰਾਹ ਦੇ ਦੇ, ਸ਼ਾਇਦ ਕਲਮ ਦੇ ਜ਼ਰੀਏ ਮੈਨੂੰ ਕੋਈ ਰਾਹ ਮਿਲ ਜੇ। ਬੇਸ਼ੱਕ ਇਹ ਲਿਖਤ ਮੇਰੀ ਆਪਦੀ ਲਿਖੀ ਆ, ਆਪਦੇ ਹਸਬੈਂਡ ਦੀ ਯਾਦ 'ਚ ਲਿਖੀ ਆ ਨਾ, ਪਰ ਮੈਂ ਹਰ ਉਹ ਧੀ ਦੀ ਗੱਲ ਕੀਤੀ ਹੈ ਇਹਦੇ ਵਿੱਚ ਕਿ ਸ਼ਾਇਦ ਕੋਈ ਵੱਖਰੀ ਦੁਨੀਆ 'ਚ ਜਾ ਕੇ ਸ਼ਾਇਦ ਉਹ ਮਿਲ ਜੇ, ਸ਼ਾਇਦ ਉਹਦਾ ਰਾਹ ਲੱਭ ਜੇ। ਪਰ ਰਾਹ ਤਾਂ ਕਹਿੰਦੇ ਗਿਆਂ ਦੇ ਕਦੇ ਰਸਤੇ ਨਹੀਂ ਹੋਏ, ਗਿਆਂ ਦੇ ਮੋੜੇ ਨਹੀਂ ਹੁੰਦੇ। ਉਹ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਜਾਣ ਵਾਲਿਆਂ ਦੀ ਕਦੇ ਵਾਪਸੀ ਨਹੀਂ ਹੁੰਦੀ, ਜਿੱਥੇ ਗਿਆਂ ਨੂੰ ਕਦੇ ਚਿੱਠੀਆਂ ਨਹੀਂ ਪਾਈਆਂ ਜਾ ਸਕਦੀਆਂ, ਜਿੱਥੇ ਗਿਆਂ ਨੂੰ ਕਦੇ ਫੋਨ ਨਹੀਂ ਲੱਗ ਸਕਦਾ। ਜਿਵੇਂ ਕਿ ਕਿਸੇ ਗਾਇਕ ਨੇ ਬੜਾ ਵਧੀਆ ਕਿਹਾ, ਕਹਿੰਦੇ, ਚਿੱਠੀਆਂ ਸੋਹਣਿਆ ਚਿੱਠੀਆਂ, ਤੈਨੂੰ ਕਿਹੜੇ ਪਤੇ ਤੇ ਪਾਵਾਂ, ਇੱਕ ਚਿੱਠੀ ਵਿੱਚ ਦਰਦ ਲਿਖੇ ਜੋ ਤੇਰੇ ਮਗਰੋਂ ਝੱਲੇ ਨੀ, ਇੱਕ ਚਿੱਠੀ ਸਰਨਾਵਾਂ, ਹਾਏ ਚਿੱਠੀਆਂ ਸੋਹਣਿਆ ਚਿੱਠੀਆਂ, ਤੈਨੂੰ ਕਿਹੜੇ ਪਤੇ ਤੇ ਪਾਵਾਂ। ਸੋ ਉਹ ਦਿਨਾਂ ਦੇ ਵਿੱਚ ਉਹ ਧੀ ਆਲੋਚਦੀ ਆ ਕਿ ਉਹਦੇ ਨੇੜੇ ਸਭ ਤੋਂ ਵੱਧ ਉਹਦੀ ਮਾਂ ਹੁੰਦੀ ਆ, ਹਨਾ। ਉਹ ਫਿਰ ਮਾਂ ਨੂੰ ਆਪਦਾ ਦਰਦ ਬਿਆਨ ਕਰਦੀ ਆ, ਦੱਸਦੀ ਆ, ਤੇ ਮਾਂ ਵੀ ਅੱਗੋਂ ਧੀ ਨੂੰ ਹੌਸਲਾ ਵੀ ਦਿੰਦੀ ਆ, ਦਿਲਵਰੀਆਂ ਵੀ ਦਿੰਦੀ ਆ। ਤੂੰ ਵੇਖ, ਫਲਾਨੇ ਦੀ ਧੀ ਸੀ, ਉਹਦੇ ਨਾਲ ਐਂ ਹੋ ਗਿਆ, ਫਲਾਨੇ ਦੀ ਧੀ ਸੀ, ਤੇਰੇ ਤਾਂ ਚੱਲ ਬੱਚੇ ਹੋਏ ਸੀ, ਉਹ ਵੇਖ ਗਿਆ, ਉਹਦਾ ਬੱਚਾ ਵੀ ਮਗਰੋਂ ਹੋਇਆ। ਮਾਂ ਇੱਕ ਧਰਵਾਸਾ ਦਿੰਦੀ ਆ।
ਪਰ ਜਦੋਂ ਕਿਤੇ ਉਹੀ ਮਾਂ ਕਿਸੇ ਮਰਗ ਤੇ ਜਾਂਦੀ ਆ, ਤਾਂ ਉਹ ਸਭ ਤੋਂ ਪਹਿਲਾਂ ਜਾ ਕੇ ਆਪਦੇ ਜਵਾਈ ਨੂੰ ਰੋਂਦੀ ਆ, ਆਪਦੀ ਧੀ ਨੂੰ ਵੇਖ ਕੇ ਰੋਂਦੀ ਆ, ਹਨਾ। ਉਹ ਬੜੇ ਰੱਬ ਨੂੰ ਉਲਾਂਭੇ ਦਿੰਦੀ ਆ। ਜੇ ਕਿਤੇ ਕਿਸੇ ਮਰਗ ਤੇ ਮਾਵਾਂ ਧੀਆਂ ਇਕੱਠੀਆਂ ਹੋ ਜਾਣ, ਹਨਾ, ਉਹ ਧੀ ਇਕੱਲੀ ਆਉਂਦੀ ਨੂੰ ਵੇਖ ਕੇ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਨੇ, ਉਹਦੀਆਂ ਹੋਕਾਂ ਨਿਕਲ ਜਾਂਦੀਆਂ ਨੇ ਤੇ ਉਹ ਬੜੇ ਤਰਲੇ ਪਾਉਂਦੀ ਹੈ। ਤੇ ਫਿਰ ਉਹ ਇਹੀ ਗੱਲ ਕਹਿੰਦੀ ਆ, ਕਹਿੰਦੀ ਜੇ ਧੀਏ ਤੇਰਾ ਲੇਖਾ ਲਿਖਣ ਵਾਲਾ ਥਿਆ ਜੇ, ਤੇ ਕਹਿੰਦੀ ਮੈਂ ਕਲਮਾਂ ਤੇ ਦਵਾਤਾਂ ਭੰਨਦਾ, ਲਿਖਣ ਵਾਲੀ ਜਿਹੜੀ ਸ਼ਾਹੀ ਆ ਉਹਨੂੰ ਮੈਂ ਡੋਲਦਾ ਤੇ ਜਿਹੜੀ ਕਲਮ ਆ ਉਹਨੂੰ ਮੈਂ ਤੋੜਦਾ, ਜਿਹੜੇ ਰੱਬ ਨੇ ਤੇਰਾ ਇਦਾਂ ਦਾ ਲੇਖਾ ਲਿਖਿਆ। ਫਿਰ ਮਨ ਦੇ ਵਿੱਚ ਆਉਂਦਾ ਕਿ ਜੇਕਰ ਰੱਬ ਮਾਂ ਨੂੰ ਇਹ ਚੀਜ਼ ਪੁੱਛੇ ਵੀ ਤੇਰੀਆਂ ਸਾਰੀਆਂ ਖੁਸ਼ੀਆਂ ਖੋਹ ਕੇ, ਤੇਰੇ ਤੋਂ ਹਰ ਜ਼ਿੰਦਗੀ ਦਾ ਪਲ ਲੈ ਕੇ ਮੈਂ ਬਦਲੇ 'ਚ ਤੈਨੂੰ ਕੁਛ ਦੇਣਾ ਚਾਹਾਂ ਤਾਂ ਤੂੰ ਕੀ ਮੰਗੇਂਗੀ? ਤੇ ਉਹ ਮਾਂ ਕਹਿੰਦੀ ਹੈ, ਮੈਂ ਆਪਣੇ ਬੱਚਿਆਂ ਦੀ ਕਿਸਮਤ ਲਿਖਣ ਦਾ ਹੱਕ ਮੰਗੂੰਗੀ ਤੇਰੇ ਤੋਂ, ਕਿ ਮੈਂ ਆਪਦੇ ਬੱਚਿਆਂ ਦੇ ਲੇਖ ਆ ਜਿਹੜੀ ਉਹ ਸੋਹਣੇ ਲਿਖ ਸਕਾਂ, ਉਹ ਚੰਗੇ ਲਿਖ ਸਕਾਂ, ਉਹ ਹਰ ਖੁਸ਼ੀ ਉਹਨਾਂ ਦੇ ਲੇਖਾਂ ਦੇ ਵਿੱਚ ਲਿਖ ਸਕਾਂ, ਤੇ ਜਿਹੜਾ ਮੇਰੇ ਬੱਚਿਆਂ ਵੱਲ ਵੇਖ ਕੇ ਮੈਨੂੰ ਸਕੂਨ ਆਵੇ। ਐਡਾ ਦਰਜਾ ਮਾਂ ਦਾ ਤੁਹਾਡੇ ਲਈ। ਤਾਂ ਤਾਂ ਰੱਬ ਨੇ ਕਿਹਾ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਂ ਹੈ ਦੂਜਾ। ਪਿਓ ਨੂੰ ਵੀ ਇਹ ਦਰਜਾ ਮਿਲ ਸਕਦਾ ਸੀ, ਪਰ ਪਰਮਾਤਮਾ ਨੇ ਜੇ ਇਹ ਦਰਜਾ ਦਿੱਤਾ ਤਾਂ ਇਹ ਕੁਛ ਸੋਚ ਸਮਝ ਕੇ ਮਾਂ ਨੂੰ ਦਰਜਾ ਦਿੱਤਾ। ਤੇ ਦਰਜੇ ਨੂੰ ਅਸੀਂ ਅੱਜ ਕਿੰਨਾ ਕੁ ਰੋਲਿਆ, ਇਹ ਅਸੀਂ ਆਪਣੇ ਆਪ ਨੂੰ ਸਵਾਲ ਕਰੀਏ। ਸੋ ਇਹ ਤਾਂ ਪੱਖ ਸੀ ਉਹ ਵਾਲਾ। ਹੁਣ ਦੂਸਰੇ ਪਾਸੇ ਪੱਖ ਆਪਣੇ ਕੋਲੇ ਉਹ ਵਾਲਾ ਵੀ ਆਉਂਦਾ, ਜਿਹੜੀ ਧੀਆਂ ਨੂੰ ਮਾਂ ਪਾਲ ਪੋਸ ਕੇ ਏਡੀਆਂ ਕਰਦੀ ਆ। ਮਾਪਿਆਂ ਦੇ ਸੁਪਨੇ ਹੁੰਦੇ ਆ ਬਹੁਤ ਸਾਰੇ, ਕਿਉਂਕਿ ਵੱਧਦੀ ਉਮਰ ਦੇ ਨਾਲ ਸਾਡੇ ਕੋਲੇ ਦੋ ਰਿਸ਼ਤੇ ਰਹਿ ਜਾਂਦੇ ਆ। ਜਦੋਂ ਅਸੀਂ ਉਮਰ ਦੇ ਅੰਤਿਮ ਪੜਾਅ ਵੱਲ ਨੂੰ ਵੱਧਦੇ ਆ ਨਾ, ਸਾਡੇ ਕੋਲੇ ਸਿਰਫ ਦੋ ਰਿਸ਼ਤੇ ਰਹਿ ਜਾਂਦੇ ਆ। ਇੱਕ ਰਿਸ਼ਤਾ ਰਹਿ ਜਾਂਦਾ ਨੂੰਹ ਤੇ ਪੁੱਤ ਨਾਲ, ਪੋਤਿਆਂ ਨਾਲ। ਇੱਕ ਰਿਸ਼ਤਾ ਰਹਿ ਜਾਂਦਾ ਸਾਡਾ ਧੀ ਤੇ ਜਵਾਈ ਤੇ ਦੋਹਤਿਆਂ ਨਾਲ। ਇਹ ਦੋ ਪਰਿਵਾਰਾਂ ਨਾਲ ਸਾਡਾ ਮੇਲ ਜ਼ਿਆਦਾ ਰਹਿ ਜਾਂਦਾ, ਕਿਉਂਕਿ ਬਾਕੀ ਮੇਲ ਤਾਂ ਐਂ ਆ ਵੀ ਬੰਦਾ ਰਹਿ ਜਾਂਦਾ, ਕਹਿ ਦਿੰਦਾ ਵੀ ਨਹੀਂ ਹੁਣ ਨਹੀਂ ਜਾ ਹੁੰਦਾ, ਫੋਨਾਂ ਤੇ ਗੱਲਾਂ, ਪਰ ਇਹਨਾਂ ਦੋ ਰਿਸ਼ਤਿਆਂ ਨੂੰ ਮਰਦੇ ਦਮ ਤੱਕ ਮਾਂ ਤਾਂਘਦੀ ਰਹਿੰਦੀ ਹੈ। ਨਾ ਤਾਂ ਮਾਂ ਪੁੱਤ ਦਾ ਘਰ ਛੱਡ ਸਕਦੀ ਹੁੰਦੀ ਹੈ, ਕਿਉਂ ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ ਮਾਪਿਆਂ ਨੂੰ।
ਉਹ ਮੂਲ ਨਾਲੋਂ ਵਿਆਜ ਪਿਆਰਾ ਜਿਹੜਾ, ਉਹ ਘਰ ਦਾ ਮੋਹ ਛੱਡਣ ਨਹੀਂ ਦਿੰਦਾ। ਦੂਜੇ ਪਾਸੇ ਧੀ ਤੇ ਜਵਾਈ। ਜਵਾਈ ਉਹ ਹੁੰਦਾ ਜਿਹੜਾ ਉਹਨੇ ਧੀ ਦੇ ਕੇ ਪੁੱਤ ਬਣਾਇਆ ਹੁੰਦਾ, ਦੋਹਤੇ ਦੋਹਤੀਆਂ ਨਾਲ ਵੀ ਪਿਆਰ ਹੁੰਦਾ ਉਹਦਾ, ਹਨਾ। ਇਹ ਦੋ ਰਿਸ਼ਤਿਆਂ ਨੂੰ ਮਾਂ ਕਿਤੇ ਛੱਡ ਨਹੀਂ ਸਕਦੀ। ਪਰ ਕੀ ਹੁੰਦਾ, ਜਦੋਂ ਧੀਆਂ ਘਰਾਂ ਤੋਂ ਭੱਜ ਕੇ ਵਿਆਹ ਕਰਾਉਂਦੀਆਂ ਨੇ, ਉਹ ਬਹੁਤ ਵੱਡੀ, ਦੇਖੋ, ਹਰ ਇੱਕ ਨੇ ਐਲੀਗੇਸ਼ਨ ਮਾਂ ਤੇ ਲਾਉਣਾ ਹੁੰਦਾ। ਜਦੋਂ ਬੱਚਾ ਨਲਾਇਕ ਨਿਕਲ ਜੇ, ਪੁੱਤ ਨਲਾਇਕ ਨਿਕਲ ਜੇ, ਤਾਂ ਵੀ ਮਾਂ ਦੋਸ਼ੀ ਪਾਈ ਜਾਂਦੀ ਆ। ਧੀ ਮਾੜੀ ਨਿਕਲ ਜੇ ਤਾਂ ਵੀ ਮਾਂ ਦੋਸ਼ੀ ਪਾਈ ਜਾਂਦੀ ਆ। ਸਹੁਰਿਆਂ ਦੇ ਘਰ ਦੇ ਵਿੱਚ ਧੀ ਤੋਂ ਕੋਈ ਕੰਮ ਨਹੀਂ ਧੀ ਨੂੰ ਕਰਨਾ ਆਇਆ ਤਾਂ ਸਭ ਤੋਂ ਪਹਿਲੀ ਗਾਲ ਮਾਂ ਨੂੰ ਦਿੱਤੀ ਜਾਂਦੀ, ਤੇਰੀ ਮਾਂ ਨੇ ਚੱਜ ਨਹੀਂ ਸਿਖਾਇਆ, ਤੇਰੀ ਮਾਂ ਨੂੰ ਪਤਾ ਨਹੀਂ ਸੀ ਤੂੰ ਬੇਗਾਨੇ ਘਰੇ ਜਾਣਾ। ਜੇਕਰ ਧੀ ਘਰੋਂ ਭੱਜ ਜਾਂਦੀ ਆ ਤਾਂ ਵੀ ਪਿਓ ਤੋਂ ਲੈ ਕੇ ਸਾਰੇ ਰਿਸ਼ਤੇਦਾਰਾਂ ਤੱਕ, ਇਹਨੇ ਸਿਰ ਚੜ੍ਹਾਈ ਸੀ, ਇਹਨੇ ਚਮਲਾਈ ਸੀ ਜ਼ਿਆਦਾ, ਇਹਨੂੰ ਕਿਵੇਂ ਨਾ ਪਤਾ ਹੋਵੇ, ਅੱਧੀ ਅੱਧੀ ਰਾਤ ਤੱਕ ਇਹਦੇ ਕੋਲੇ ਮੋਬਾਈਲ ਹੁੰਦੇ ਸੀ, ਇਹਨੇ ਕਿਉਂ ਨਾ ਧੀ ਨੂੰ ਪੁੱਛਿਆ? ਜੇ ਪੁੱਤ ਨਸ਼ੇ ਤੇ ਲੱਗ ਗਿਆ, ਹਾਂ ਇਹ ਚੋਰੀ ਪੈਸੇ ਦਿੰਦੀ ਸੀ, ਇਹ ਗੋਝੀਆਂ ਰੱਖਦੀ ਸੀ, ਹਨਾ, ਇਹ ਐਲੀਗੇਸ਼ਨ ਮਾਂ ਤੇ ਲਾਏ ਜਾਂਦੇ ਆ। ਫਿਰ ਉਦੋਂ ਮਾਂ ਅੰਦਰ ਵੜ ਕੇ ਨਾਲੇ ਤਾਂ ਪਿੱਟਦੀ ਆ, ਰੋਂਦੀ ਆ, ਨਾਲੇ ਰੱਬ ਨੂੰ ਉਲਾਂਭੇ ਦਿੰਦੀ ਆ, ਨਾਲੇ ਉਸ ਭੱਜਣ ਵਾਲੀ ਔਲਾਦ ਨੂੰ ਉਲਾਂਭੇ ਦਿੰਦੀ ਆ। ਕਹਿ ਦਿੰਦੀ ਆ, "ਏਦੂੰ ਤਾਂ ਤੂੰ ਕੁਲੈਹਣੀਏ ਮੇਰੇ ਘਰੇ ਜੰਮਦੀ ਨਾ, ਏਦੂੰ ਤਾਂ ਮੈਂ ਬੇਔਲਾਦ ਹੁੰਦੀ।" ਜੇ ਪੁੱਤ ਨਲਾਇਕ ਨਿਕਲ ਗਿਆ, ਉਦੋਂ ਮਾਂ ਕਹਿੰਦੀ, "ਏਦੂੰ ਤੂੰ ਨਾ ਜੰਮਦਾ, ਤੇਰੇ ਬਦਲੇ ਦੋ ਧੀਆਂ ਹੁੰਦੀਆਂ, ਮੈਂ ਵਿਆਹ ਕੇ ਗਾਂਹ ਤੋਰ ਦਿੰਦੀ।" ਪਰ ਦੇਖੋ, ਇੱਕ ਗਾਇਕ ਨੇ ਕਿਹਾ ਸੀ, ਕੁੜੀਏ ਕਿਸਮਤ ਪੁੜੀਏ ਨੀ, ਕੁੜੀਏ ਕਿਸਮਤ ਪੁੜੀਏ ਨੀ, ਐਨਾ ਤੈਨੂੰ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਦੂਜੇ ਪਾਸੇ ਗਾਇਕ ਨੂੰ ਗਾਇਕੀ ਲਾਈਨ 'ਚ ਹੀ ਲਿਖਣਾ ਇਹ ਪੈ ਗਿਆ, ਕਿੱਥੋਂ ਜੰਮ ਪਈ ਨੀ ਸਾਡੇ ਘਰ ਬੇਰੀਏ, ਸਿਰਾਂ ਦੀ ਪੱਗ ਲਾਹੁਣ ਲੱਗ ਗਈ। ਹੁਣ ਬੇਰੀ ਦਾ ਦਰਖਤ ਤਾਂ ਮਾੜਾ ਨਹੀਂ, ਬੇਰ ਅਸੀਂ ਸਾਰੇ ਖਾਂਦੇ ਹਾਂ, ਪਰ ਉਹਦੇ ਥੱਲੇ ਨਿਉਂ ਕੇ ਝੁੱਕ ਕੇ ਲੰਘਣਾ ਪੈਂਦਾ। ਇਹਦਾ ਕਦੇ ਅੱਜ ਤੱਕ ਅਸੀਂ ਇਹ ਵੇਖਿਆ ਵੀ ਉਸ ਬੇਰੀ ਦੇ ਦਰਖਤ ਤੋਂ ਅਸੀਂ ਨਿਉਂ ਕੇ ਝੁੱਕ ਕੇ ਕਾਹਤੋਂ ਲੰਘਦੇ ਹਾਂ? ਕਿਉਂਕਿ ਜਿਹਦੇ ਘਰ ਧੀ ਹੁੰਦੀ ਹੈ ਨਾ, ਉਹਨੂੰ 24 ਘੰਟੇ ਆਪਦੀ ਪੱਗ ਦਾ ਡਰ ਹੁੰਦਾ, ਮੇਰੀ ਪੱਗ ਨਾ ਲਹਿ ਜੇ, ਮੇਰੀ ਪੱਗ ਨਾ ਐਂ ਹੋ ਜੇ। ਸੋ ਇਹ ਜਿਹੜੀ ਚੀਜ਼ ਆ ਨਾ, ਇਹ ਮਾਪਿਆਂ ਦੀ ਬਹੁਤ ਵੱਡੀਆਂ ਤੇ ਅਨਮੁੱਲ ਦੇਣਾਂ ਨੇ ਸਾਨੂੰ। ਤੁਸੀਂ ਇਹ ਦੇਖੋ, ਜਿਹੜੀਆਂ ਧੀਆਂ ਘਰਾਂ ਤੋਂ ਭੱਜ ਜਾਂਦੀਆਂ, ਮਾਪੇ ਵੀ ਛੁੱਟ ਜਾਂਦੇ ਆ, ਭੈਣ ਭਾਈ ਵੀ ਛੁੱਟ ਜਾਂਦੇ ਆ, ਕੋਈ ਉਹਨਾਂ ਨੂੰ ਮੂੰਹ ਨਹੀਂ ਲਾਉਂਦਾ, ਹਨਾ। ਤੇ ਮਤਲਬ ਕਿ ਕਈ ਪੀੜ੍ਹੀਆਂ ਤੱਕ, ਕਈ ਪੀੜ੍ਹੀਆਂ ਤੱਕ ਉਹਨਾਂ ਦੇ ਪਰਿਵਾਰ ਤੋਂ, ਮੱਥੇ ਤੋਂ ਇਹ ਕਲੰਕ ਨਹੀਂ ਲਹਿੰਦਾ। ਅਗਲਾ ਕਹਿ ਦਿੰਦਾ ਫਲਾਨੇ ਦੀ ਧੀ, ਅੱਛਾ ਯਾਰ ਇਹਦੀ ਭੂਆ ਨਿਕਲ ਗਈ ਸੀ, ਹਾਂ ਇਹਨਾਂ ਦੀ ਦਾਦੇ ਦੀ ਸਕੀ ਭੂਆ ਉਹ ਵੀ ਘਰੋਂ ਭੱਜ ਗਈ ਸੀ। ਸੋ ਇਹ ਚੀਜ਼ਾਂ ਦੇਖੋ, ਇਹ ਰੱਬ ਦੇ ਵੱਸ ਆ, ਪਤਾ ਨਹੀਂ ਤੁਹਾਨੂੰ ਜਾ ਕੇ ਉੱਥੇ ਹੋ ਸਕਦਾ ਤੁਸੀਂ ਬਹੁਤ ਲਗਜ਼ਰੀ ਲਾਈਫ ਜਿਉਂਦੀਆਂ ਹੋ ਤੇ ਹੋ ਸਕਦਾ ਤੁਹਾਡੀ ਲਾਈਫ ਇੰਨੀ ਕੁ ਪੇਨਫੁੱਲ ਹੋ ਜੇ ਕਿ ਤੁਸੀਂ ਮੌਤ ਵੀ ਮੰਗੋ ਤੁਹਾਨੂੰ ਮੌਤ ਵੀ ਨਾ ਆਵੇ, ਤੇ ਫਿਰ ਤੁਸੀਂ ਆਪਦੇ ਕੀਤੇ ਨੂੰ ਝੁਰੋ, ਫਿਰ ਉਹ ਬਚਪਨ ਵੀ ਯਾਦ ਕਰੋ ਜਦੋਂ ਮਾਂ ਨੇ ਲੋਰੀਆਂ ਦੇ ਦੇ ਕੇ ਪਾਇਆ ਸੀ, ਉਹ ਬਚਪਨ ਵੀ ਯਾਦ ਕਰੋ ਜਦੋਂ ਦਾਦੇ ਦਾਦੀ ਦੀਆਂ ਬੁੱਕਲਾਂ 'ਚ ਖੇਡੇ ਸੀ। ਫਿਰ ਉਦੋਂ ਦਿਲ ਕਰਦਾ ਹੁੰਦਾ ਵਾਪਸ ਆਉਣ ਨੂੰ। ਕਹਿੰਦੇ ਆ ਨਾ ਵੀ ਲੰਮੀ ਉਡਾਰੀ ਭਰ ਕੇ ਫਿਰ ਵੀ ਆਲ੍ਹਣਿਆਂ ਨੂੰ ਵਾਪਸ ਆਉਂਦਾ ਬੰਦਾ। ਫਿਰ ਉਦੋਂ ਉਹਨਾਂ ਦਾ ਦਿਲ ਕਰਦਾ ਹੁੰਦਾ ਵਾਪਸ ਆਉਣ ਨੂੰ, ਪਰ ਉਹਨਾਂ ਨੂੰ ਅੱਗੋਂ ਕਿਉਂ ਉਦੋਂ ਨੂੰ ਮਾਂ ਪਿਓ ਵੀ ਭਰਾ ਭਰਜਾਈਆਂ ਦੇ ਮੁਹਤਾਜ ਹੋ ਜਾਂਦੇ ਆ ਤੇ ਫਿਰ ਉਹ ਵੜਨ ਨਹੀਂ ਦਿੰਦੇ। ਫਿਰ ਉਹ ਧੀਆਂ ਸਦਾ ਲਈ ਮਾਪਿਆਂ ਦੇ ਖੇੜੇ ਨੂੰ ਤਰਸਦੀਆਂ ਮਰ ਜਾਂਦੀਆਂ ਨੇ, ਇਹ ਸੋਚਦੀਆਂ ਮਰ ਜਾਂਦੀਆਂ ਨੇ ਵੀ ਕਿਤੇ ਅਸੀਂ ਮਰਨ ਤੋਂ ਪਹਿਲਾਂ ਵੀ ਆਪਦੇ ਮਾਪਿਆਂ ਦਾ ਖੇੜਾ ਵੇਖਾਂਗੇ। ਸੋ ਐਦਾਂ ਦੀ ਗਲਤੀ ਕਦੇ ਵੀ ਨਾ ਕਰੋ। ਅੱਜ ਸੋਸ਼ਲ ਮੀਡੀਆ ਦਾ ਦੌਰ ਆ, ਬੜੀਆਂ ਚੀਜ਼ਾਂ ਮੈਂ ਦੇਖਦੀ ਹਾਂ, ਹਰ ਦੂਸਰੀ ਖਬਰ ਇਹੀ ਹੁੰਦੀ, ਆਸ਼ਕ ਨਾਲ ਭੱਜ ਗਈ ਜੀ, ਦੋ ਬੱਚਿਆਂ ਦੀ ਮਾਂ, ਬੱਚੇ ਮਾਰਤੇ ਉਹਨੇ, ਬੱਚਾ ਲੈ ਕੇ ਫਰਾਰ ਹੋ ਗਈ। ਨਹੀਂ, ਇਹ ਸਾਡਾ ਸੱਭਿਆਚਾਰ ਨਹੀਂ ਆ, ਇਹ ਸਾਡੇ ਮਾਪਿਆਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਦਿੱਤੇ ਹੋਏ ਸੰਸਕਾਰ ਨਹੀਂ ਆ ਕਿ ਹਾਂ ਇਨਸਾਨ ਗਲਤੀਆਂ ਦਾ ਪੁਤਲਾ ਹੋ ਸਕਦਾ, ਮੈਂ ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਕੀਤੀਆਂ ਹੋਣਗੀਆਂ, ਹੋ ਸਕਦਾ ਸਾਹਮਣੇ ਵਾਲੇ ਨੇ ਪਤਾ ਨਹੀਂ, ਪਰ ਜਦੋਂ ਤੁਹਾਨੂੰ ਸੋਝੀ ਆਉਂਦੀ ਆ ਨਾ, ਜਦੋਂ ਜਾਗੋ ਉਦੋਂ ਸਵੇਰਾ, ਜਦੋਂ ਤੁਸੀਂ ਜਾਗਦੇ ਹੋ ਤੁਹਾਡੇ ਲਈ ਉਦੋਂ ਸਵੇਰਾ। ਤੁਸੀਂ ਸੋਚੋ, ਸ਼ੁਕਰ ਕਰੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਕਿ ਉਹਨੇ ਤੁਹਾਨੂੰ ਸੋਝੀ ਦਿੱਤੀ। 84 ਲੱਖ ਜੂਨ ਦੇ ਵਿੱਚੋਂ ਇੱਕ ਮਨੁੱਖਾ ਜਨਮ ਆ ਜਿਹਨੂੰ ਸਭ ਤੋਂ ਵੱਧ ਸੋਝੀ ਆ, ਜਿਹੜਾ ਸਭ ਤੋਂ ਵੱਧ ਆਪਦੇ ਚੰਗੇ ਤੇ ਮਾੜੇ ਬਾਰੇ ਸੋਚ ਸਕਦਾ। ਤੇ ਸੋ ਇਸ ਲਈ ਬੇਨਤੀ ਆ ਮੇਰੀ ਤਾਂ ਇੱਕ ਨਿੱਕੀ ਜਿਹੀ ਤੁਹਾਨੂੰ ਕਿ ਧੀਓ ਰਾਣੀਓ, ਕਦੇ ਵੀ ਇੱਦਾਂ ਦੀਆਂ ਗਲਤੀਆਂ ਨਾ ਕਰੋ। ਕਿਉਂਕਿ ਦੇਖੋ ਹੁਣ ਮੰਨ ਲਓ ਸਪੋਜ਼ ਕਰੋ ਮੈਂ ਆਪਦੇ ਤੇ ਲੈਂਦੀ, ਮੈਂ ਕਿਸੇ ਦੀ ਉਦਾਹਰਨ ਕਦੇ ਵੀ ਨਹੀਂ ਦਿੱਤੀ, ਮੈਂ ਆਪਦੀ ਉਦਾਹਰਨ ਦਿੰਦੀ ਹਾਂ ਜਿੱਥੇ ਦਿੰਦੀ ਹਾਂ, ਹਨਾ। ਜਿਹੜੇ ਰਾਹਾਂ ਵਿੱਚ ਦੀ ਤੁਸੀਂ ਲੰਘੇ ਹੋਵੋਗੇ ਨਾ, ਜਿਹੜੇ ਦੁੱਖਾਂ ਨੂੰ ਤੁਸੀਂ ਤਨ ਤੇ ਹੰਢਾਇਆ ਹੋਊਗਾ, ਤੁਹਾਨੂੰ ਉਹਨਾਂ ਦੁੱਖਾਂ ਦੀ ਦਵਾਈ ਤੁਹਾਨੂੰ ਪਤਾ ਹੋਊਗੀ, ਸਾਹਮਣੇ ਵਾਲੇ ਨੂੰ ਨਹੀਂ ਪਤਾ ਹੋਣੀ। ਹੁਣ ਮੈਂ ਆਪਦੇ ਤੇ ਲੈਂਦੀ ਹਾਂ ਵੀ ਮੇਰੇ ਤੇ ਦੁੱਖ ਪਿਆ, ਮੇਰੇ ਹਸਬੈਂਡ ਦੀ ਡੈਥ ਹੋ ਗਈ ਡਰੱਗ ਓਵਰਡੋਜ਼ ਦੇ ਨਾਲ, ਹਨਾ। ਜ਼ਿੰਦਗੀ 'ਚ ਬਹੁਤ ਸਾਰੀਆਂ ਮੇਰੇ ਨਾਲ ਟ੍ਰੈਜਡੀਆਂ ਵਾਪਰੀਆਂ। ਪਿਓ ਦੀ ਬੁੱਕਲ 'ਚੋਂ ਗਈ, ਪਿਓ ਹੀ ਬੁੱਕਲ 'ਚ ਲੈ ਕੇ ਆਇਆ।
ਮਾਣ ਨਾਲ ਲੈ ਕੇ ਆਇਆ, ਨਾਲੇ ਕਹਿ ਕੇ ਆਇਆ ਉੱਥੇ, ਕਹਿੰਦਾ ਮੈਂ ਬੁੱਕਲ ਚੋਂ ਤੋਰੀ ਸੀ, ਅੱਜ ਆਪਦੀ ਬੁੱਕਲ 'ਚ ਲੈ ਚੱਲਿਆ। ਇੱਕ ਧੀ ਤੋਰੀ ਸੀ ਅਸੀਂ, ਤਿੰਨ ਪਿਓ ਦੇ ਆ ਕੇ ਬਾਹਰ ਬਹਿ ਗਏ। ਪਰ ਮੇਰਾ ਪਿਓ ਕਹਿੰਦਾ ਤੇਰਾ ਪਿਓ ਹਾਲੇ ਜਿਉਂਦਾ। ਤੇ ਜੇ ਮੰਨ ਲਓ ਇਹੀ ਮੈਂ ਲਵ ਮੈਰਿਜ ਕਰਾਈ ਹੁੰਦੀ ਤੇ ਮੇਰੇ ਪਿਓ ਨੇ ਕਹਿਣਾ ਸੀ ਮਰ ਇੱਥੇ ਰਹਿ, ਜਿਹੋ ਜਿਹੇ ਹਾਲਾਤਾਂ 'ਚ ਤੂੰ ਘਰੋਂ ਭੱਜ ਕੇ ਵਿਆਹ ਕਰਾਇਆ, ਉਹ ਜਿਹੇ ਹਾਲਾਤਾਂ 'ਚ ਕੱਟ ਜ਼ਿੰਦਗੀ, ਕਿੱਧਰ ਜਾਂਦੀ? ਕਿਉਂਕਿ ਸਹੁਰਾ ਪਰਿਵਾਰ ਤੁਹਾਡਾ ਉਨੀ ਦੇਰ ਤੁਹਾਡਾ ਜਿੰਨੀ ਦੇਰ ਤੱਕ ਉਹਨਾਂ ਦਾ ਪੁੱਤ ਜਿਉਂਦਾ, ਜਿੰਨੀ ਦੇਰ ਤੱਕ ਤੁਸੀਂ ਉਹਨਾਂ ਦੇ ਬੱਚੇ ਨੂੰ ਸਾਂਭ ਰਹੇ ਹੋ, ਡਰੱਗੀ ਬੱਚੇ ਨੂੰ ਸਾਂਭ ਰਹੇ ਹੋ, ਉਨੀ ਦੇਰ ਤੱਕ ਤੁਸੀਂ ਉਸ ਘਰ ਦੀ ਨੂੰਹ ਵੀ ਹੋ। ਕਈ ਵਾਰ ਤੁਹਾਨੂੰ ਇੰਨੀ ਕੁ ਹੱਲਾਸ਼ੇਰੀ ਮਿਲਦੀ ਹੈ ਕਿ ਤੁਸੀਂ ਉਸ ਘਰ ਦੇ ਪੁੱਤ ਵੀ ਹੋ, ਤੁਸੀਂ ਉਸ ਘਰ ਦੀ ਨੀਂਹ ਵੀ ਹੋ। ਪਰ ਜਦੋਂ ਤੁਹਾਡੇ ਪਤੀ ਦੀ ਮੌਤ ਹੋ ਜਾਂਦੀ ਆ, ਕਿਤੇ ਨਾ ਕਿਤੇ ਜਾ ਕੇ ਤੁਸੀਂ ਉਸ ਜਿਹੜੀ ਗੁੱਠ ਦਾ ਕੂੜਾ ਵੀ ਬਣ ਜਾਂਦੇ ਹੋ, ਜਿਹੜਾ ਇੱਕ ਗੁੱਠ ਦੇ ਵਿੱਚ ਬੇਲੋੜਾ ਮਟੀਰੀਅਲ ਸਿੱਟਿਆ ਜਾਂਦਾ, ਕਬਾੜ ਸਿੱਟਿਆ ਜਾਂਦਾ। ਇਹ ਇੱਕ ਦਫਾ ਤੁਹਾਡਾ ਸਮਾਂ ਇੱਦਾਂ ਦਾ ਵੀ ਆ ਜਾਂਦਾ ਕਿ ਤੁਹਾਨੂੰ ਉਹ ਕਬਾੜ ਸਮਝ ਕੇ ਇੱਕ ਗੁੱਠ 'ਚ ਵੀ ਸਿੱਟ ਦਿੰਦੇ ਨੇ ਤੇ ਤੁਹਾਨੂੰ ਮਜਬੂਰ ਹੋ ਕੇ ਜ਼ਿੰਦਗੀ ਕੱਟਣੀ ਪੈਂਦੀ ਹੈ। ਕੱਟਣੀ ਕਿਹਨਾਂ ਨੂੰ ਪੈਂਦੀ ਆ? ਜਿਹੜੀਆਂ ਧੀਆਂ ਘਰਾਂ ਤੋਂ ਭੱਜ ਕੇ ਵਿਆਹ ਕਰਾਉਂਦੀਆਂ ਨੇ। ਪਰ ਜਿਹੜੀਆਂ ਮਾਪਿਆਂ ਦੇ ਕਹੇ ਅਨੁਸਾਰ ਵਿਆਹ ਕਰਾਉਂਦੀਆਂ ਨੇ, ਉਹਨਾਂ ਦੇ ਮਾਪੇ ਆ ਜਿਹੜੇ, ਚਾਹੇ ਉਹ ਦੋ ਵਕਤ ਦੀ ਰੋਟੀ ਵੀ ਨਾ ਦੇਣ ਜੋਗੇ ਹੋਣ, ਅੱਧੀ ਅੱਧੀ ਥਾਲੀ 'ਚ ਵੰਡ ਕੇ ਖਾਣ ਜੋਗੇ ਹੋਣ, ਪਰ ਉਹ ਫਿਰ ਵੀ ਆਪਦੀ ਧੀ ਘਰੇ ਲੈ ਕੇ ਆਉਣਗੇ, ਉਹ ਫਿਰ ਵੀ ਆਪਦੀ ਧੀ ਨੂੰ ਸਤਿਕਾਰ ਦੇਣਗੇ, ਮਾਣ ਦੇਣਗੇ। ਸੋ ਜਿਹੜੀਆਂ ਮੈਂ ਪਹਿਲੀਆਂ ਸਤਰਾਂ ਲਿਖੀਆਂ, ਉਹ ਮੈਂ ਆਪਦੇ ਹਸਬੈਂਡ ਦੀ ਯਾਦ ਦੇ ਵਿੱਚ ਲਿਖੀਆਂ। ਮਾਏ ਨੀ ਸੁਣ ਮੇਰੀ ਮਾਏ, ਇੱਕ ਉੱਚਾ ਬੁਰਜ ਚੁਨਾਹ ਨੀ, ਵਿੱਚ ਰੁੱਖਾਂ ਦੀ ਮੋਰੀਆਂ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ। ਮੈਂ ਤੱਕਦੀ ਉਹਨੂੰ ਰੱਜਾਂ ਨਾ, ਮੈਂ ਤੱਕਦੀ ਬਰਾੜ ਸਾਹਿਬ ਨੂੰ ਰੱਜਾਂ ਨਾ, ਨਾ ਉਹਨੂੰ ਦੇਖੇ ਬਿਨ ਮੈਨੂੰ ਆਉਂਦਾ ਸਾਹ ਨੀ। ਮਾਏ ਨੀ ਸੁਣ ਮੇਰੀ ਮਾਏ, ਇੱਕ ਉੱਚਾ ਬੁਰਜ ਚੁਨਾਹ ਨੀ। ਉਹ ਇੱਕ ਪਲ ਲਈ ਵੀ ਮੈਥੋਂ ਦੂਰ ਹੁੰਦਾ, ਉਹ ਇੱਕ ਪਲ ਲਈ ਵੀ ਮੈਥੋਂ ਦੂਰ ਹੁੰਦਾ, ਮੈਨੂੰ ਔਖਾ ਹੋ ਜਾਂਦਾ ਲੈਣਾ ਸਾਹ ਨੀ। ਉਹ ਸਦਾ ਲਈ ਮੇਰੇ ਤੋਂ ਦੂਰ ਹੋ ਗਿਆ, ਨਾ ਰਹਿੰਦਾ ਉਹਦੇ ਬਿਨਾਂ, ਕੱਟਣਾ ਮੈਨੂੰ ਵਸਾਹ ਨੀ। ਮਾਏ ਨੀ ਸੁਣ ਮੇਰੀ ਮਾਏ, ਇੱਕ ਉੱਚਾ ਬੁਰਜ ਚੁਨਾਹ ਨੀ, ਵਿੱਚ ਰੁੱਖਾਂ ਦੀ ਮੋਰੀਆਂ, ਮੈਨੂੰ ਦਿਸੇ ਸੋਹਣੇ ਦਾ ਰਾਹ ਨੀ। ਸੋ ਚੰਨ ਬੱਦਲ ਘੇਰ ਲੈਂਦੇ ਆ, ਜਿਨ੍ਹਾਂ ਦੇ ਚੰਨ ਬੱਦਲਾਂ ਦੇ ਓਹਲੇ ਘਿਰ ਜਾਂਦੇ ਆ, ਇਹ ਉਹਨਾਂ ਨੂੰ ਹੀ ਪਤਾ ਹੁੰਦਾ ਉਹਨਾਂ ਦੇ ਹਾਲਾਤ ਕਿੱਦਾਂ ਦੇ ਹੁੰਦੇ ਆ। ਸੋ ਜੇਕਰ ਵੀਡੀਓ ਤੇ ਵਿਚਾਰ ਚੰਗੇ ਲੱਗਦੇ ਆ ਤੁਹਾਨੂੰ, ਤੁਹਾਨੂੰ ਲੱਗਦਾ ਕਿ ਇਹਨਾਂ ਨਾਲ ਤੁਹਾਡੇ ਬੱਚੇ 'ਚ ਮੋਟੀਵੇਸ਼ਨ ਆ ਸਕਦੀ ਆ, ਤੁਹਾਡੇ ਬੱਚੇ ਸਮਝ ਸਕਦੇ ਆ, ਤਾਂ ਸੋ ਇਹਨਾਂ ਵਿਚਾਰਾਂ ਨੂੰ ਜ਼ਰੂਰ ਸੁਣਿਆ ਕਰੋ। ਚੰਗੇ ਲੱਗਦੇ ਆ, ਮੇਰਾ ਚੈਨਲ ਆ Ramandeep kaur markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਤੇ ਆਪਣੇ ਸੁਝਾਅ ਦਿਆ ਕਰੋ। ਉਹਨਾਂ ਲੋਕਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਫੇਕ ਆਈਡੀਆਂ, ਲੌਕ ਕਰਕੇ ਆਈਡੀਆਂ ਗਲਤ ਕਮੈਂਟ ਕਰਦੇ ਨੇ, ਦੇਖੋ ਲੰਘ ਗਿਆ ਉਹ ਸਮਾਂ, ਹਨਾ, ਹੋ ਗਏ ਬੱਚੇ ਮੇਰੇ ਜਵਾਨ, ਮੈਨੂੰ ਤੁਹਾਡੇ ਗਲਤ ਕਮੈਂਟਾਂ ਦੀ ਪਰਵਾਹ ਨਹੀਂ, ਪਰ ਮੈਨੂੰ ਇੱਕ ਤਰਸ ਆਉਂਦਾ ਹੁੰਦਾ ਉਹਨਾਂ ਲੋਕਾਂ ਤੇ ਵੀ ਤੁਹਾਡੇ ਜਨਮ ਦੇਣ ਵਾਲੀ ਦਾ ਕਿਰਦਾਰ ਕਿੱਦਾਂ ਦਾ। ਉੱਥੋਂ ਤੁਸੀਂ ਆਪਦੇ ਜਨਮ ਦੇਣ ਵਾਲੀ ਮਾਂ ਦੇ ਕੱਦ ਨੂੰ ਨਾਪਦੇ ਹੋ, ਉਹ ਆਪਦੀ ਮਾਂ ਦੀ ਪਰਵਰਿਸ਼ ਦੀ ਝਲਕ ਦਿਖਾ ਜਾਂਦੇ ਹੋ ਜੇ ਤੁਸੀਂ ਮੈਨੂੰ ਨਹੀਂ ਕਿਸੇ ਵੀ ਕੁੜੀ ਨੂੰ ਗਲਤ ਕਮੈਂਟ ਕਰਦੇ ਹੋ। ਕਿਉਂਕਿ ਦੇਖੋ, ਨਹੀਂ ਚੰਗੀ ਲੱਗਦੀ ਵੀਡੀਓ, ਤੁਸੀਂ ਸਕਿਪ ਕਰ ਸਕਦੇ ਹੋ, ਤੁਸੀਂ ਨਾ ਦੇਖੋ, ਨਾ ਤਾਂ ਤੁਹਾਨੂੰ ਮੈਂ ਇਨਵਾਈਟ ਕੀਤਾ ਨਾ। ਪਰ ਮੈਂ ਚੰਗੇ ਲੋਕਾਂ ਨੂੰ ਜ਼ਰੂਰ ਕਹਿੰਦੀ ਹਾਂ, ਮੇਰੀ ਸਪੋਰਟ ਕਰੋ। ਸਪੋਰਟ ਮੈਨੂੰ ਕਿਸੇ ਤੋਂ ਪੈਸੇ ਦੀ ਜਾਂ ਕਿਸੇ ਚੀਜ਼ ਦੀ ਨਹੀਂ ਚਾਹੀਦੀ। ਸਪੋਰਟ ਇਹੀ ਆ ਕਿ ਜਿਹੜੀਆਂ ਮੈਂ ਵੀਡੀਓ ਪਾਉਂਦੀ ਆ, ਜੇ ਤੁਹਾਨੂੰ ਚੰਗੀਆਂ ਲੱਗਦੀਆਂ, ਤੁਹਾਨੂੰ ਲੱਗਦਾ ਕਿ ਸਮਾਜ ਦੇ ਵਿੱਚ ਇਹਨਾਂ ਚੀਜ਼ਾਂ ਦੇ ਨਾਲ ਅਸਰ ਹੋ ਸਕਦਾ, ਕੋਈ ਨਾ ਕੋਈ ਸੁਧਰ ਸਕਦਾ, ਤਾਂ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਕੀ ਮੈਂ thank you, ਧੰਨਵਾਦੀ ਉਹਨਾਂ ਭੈਣਾਂ ਦੀ, ਉਹਨਾਂ ਭਰਾਵਾਂ ਦੀ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਪਰਸਨਲ ਤੌਰ ਤੇ ਫੋਨ ਆਉਂਦੇ ਨੇ ਲਿਵਿੰਗ ਰਿਲੇਸ਼ਨਸ਼ਿਪ ਤੇ ਜਿਹੜੀ ਆਪਾਂ ਵੀਡੀਓ ਪਾਈ ਸੀ। ਸੋ ਬਹੁਤ ਸਾਰੇ ਕੇਸ ਆਉਂਦੇ ਨੇ ਤੇ ਬੜੇ ਐਪਰੀਸ਼ੀਏਟ ਕਰਨ ਵਾਸਤੇ ਹੀ ਮੈਨੂੰ ਫੋਨ ਕਰਦੇ ਨੇ, ਭੈਣੇ ਬਹੁਤ ਵਧੀਆ ਮੁੱਦਾ ਚੱਕਿਆ, ਇਹ ਮੁੱਦੇ ਦੀ ਲੋੜ ਸੀ, ਸਮੇਂ ਦੀ ਮੰਗ ਸੀ ਇਹ ਮੁੱਦਾ ਚੱਕਣਾ। ਸੋ ਜੇ ਇਹ ਮੁੱਦਾ ਆਪਾਂ ਚੱਕਿਆ ਤਾਂ ਚਲੋ ਮਾਣਯੋਗ ਹਾਈ ਕੋਰਟ ਨੇ ਵੀ ਇਹਦੇ ਤੇ ਇੱਕ ਕਾਨੂੰਨ ਬਣਾਇਆ। ਉਹਨਾਂ ਨੇ ਵੀ ਕਿਹਾ ਕਿ ਜਿਹੜਾ ਵਿਆਹਿਆ ਵਰਿਆ ਲਿਵਿੰਗ 'ਚ ਆ, ਚਾਹੇ ਔਰਤ ਆ ਚਾਹੇ ਮਰਦ ਆ, ਜੇਕਰ ਉਹ ਰਹਿੰਦੇ ਨੇ, ਉਹਨਾਂ ਤੇ FIR ਵੀ ਦਰਜ ਹੋਊਗੀ, ਉਹਨਾਂ ਨੂੰ ਸਜ਼ਾ ਵੀ ਹੋਊਗੀ, 7 ਤੋਂ 10 ਸਾਲ ਦੀ ਮੈਕਸੀਮਮ ਸਜ਼ਾ ਹੋ ਸਕਦੀ ਆ। ਸੋ ਦੇਖੋ, ਦਰਦ ਆ ਹਰ ਧੀ ਦਾ, ਭੈਣ ਦਾ, ਮਾਂ ਦਾ, ਭਰਾ ਦਾ। ਸੋ ਮੈਂ ਤਾਂ ਉਹਨਾਂ ਦਰਦਾਂ ਨੂੰ ਬਿਆਨ ਕਰਦੀ ਹਾਂ। ਹਾਂ, ਜੇ ਕੋਈ ਚਿਹਰਾ ਤੁਹਾਡੇ ਚੋਂ ਆਪਣੀ ਸਟੋਰੀ ਮੇਰੇ YouTube channel ਤੇ ਰੱਖਣੀ ਚਾਹੁੰਦਾ, ਆਪਣੇ ਵਲਵਲਿਆਂ ਨੂੰ ਮੇਰੇ ਨਾਲ ਸ਼ੇਅਰ ਕਰਨਾ ਚਾਹੁੰਦਾ, ਤੇ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਆਪਣਾ ਕੰਟੈਕਟ ਨੰਬਰ ਹੈਗਾ 88723 20380, 88723 20380। ਕਾਲਿੰਗ ਟਾਈਮ ਹੈਗਾ 9 ਤੋਂ 4, 9 ਤੋਂ 4 ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕਿਸੇ ਕਾਰਨ ਕਿਸੇ ਮੀਟਿੰਗ 'ਚ ਆ ਜਾਂ ਕਿਸੇ ਬੱਚੀ ਦੇ ਰੌਲੇ 'ਚ ਆ ਜਾਂ ਕਿਸੇ ਸਟੇਜ ਤੇ ਸਪੀਚ ਕਰ ਰਹੇ ਆ, ਫੋਨ ਮਿਸਿੰਗ ਹੁੰਦਾ, ਤਾਂ ਆਪਣਾ ਇਹੀ WhatsApp number ਆ, ਤੁਸੀਂ ਇਹਦੇ ਉੱਤੇ ਮੈਨੂੰ ਟੈਕਸਟ ਮੈਸੇਜ ਵੀ ਕਰ ਸਕਦੇ ਹੋ, ਵਾਇਸ ਮੈਸੇਜ ਵੀ ਭੇਜ ਸਕਦੇ ਹੋ। ਸੋ ਤੁਸੀਂ ਜਿੰਨੇ ਵੀ ਸੁਣਨ ਵਾਲੇ ਹੋ, ਮੇਰੇ ਬਹੁਤ ਸਤਿਕਾਰਯੋਗ ਹੋ। ਸਤਿਕਾਰਯੋਗ ਮੇਰੇ ਉਹ ਵੀ ਨੇ ਜਿਹੜੇ ਮੇਰੇ ਪ੍ਰਤੀ ਬੈਡ ਥਿੰਕਿੰਗ ਰੱਖਦੇ ਨੇ, ਮੇਰੇ ਪ੍ਰਤੀ ਗਲਤ ਸੋਚ ਰੱਖਦੇ ਨੇ। ਸੋ ਧੰਨਵਾਦ ਉਹਨਾਂ ਦਾ ਵੀ ਮੈਂ ਕਰਦੀ ਹਾਂ, ਕਿਉਂਕਿ ਪ੍ਰਮਾਤਮਾ ਨੇ ਉਹਨਾਂ ਦੀ ਵੀ ਡਿਊਟੀ ਲਾਈ ਹੋਈ ਹੈ ਮੈਲ ਧੋਣ ਤੇ। ਸੋ ਹੋ ਸਕਦਾ ਮੈਂ ਪਤਾ ਨਹੀਂ ਕਿੱਡੇ ਕੁ ਮਾੜੇ ਕਰਮ ਕੀਤੇ ਆ, ਉਹਨਾਂ ਦੇ ਮੈਲ ਧੋਣ ਦੇ ਨਾਲ ਸ਼ਾਇਦ ਮੇਰਾ ਸਮਾਂ ਬਦਲ ਜੇ, ਮੇਰੇ ਤੇ ਚੰਗਾ ਸਮਾਂ ਆ ਜੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।